Khanna 'ਚ ਇੱਕ ਮਿੰਟ 'ਚ ਦੋ ਸੌ ਬੂਟੇ ਲਗਾਏ ਜਾਣਗੇ ਤੀਹ ਜੁਲਾਈ ਨੂੰ ਸਮਾਜ ਸੇਵੀ ਸੰਸਥਾਵਾਂ ਵੱਲੋਂ। ਦੱਸ ਦਈਏ ਕਿ Khanna ਸ਼ਹਿਰ ਦੀਆਂ ਪ੍ਰਸਿੱਧ ਸਮਾਜ ਸੇਵੀ ਸੰਸਥਾਵਾਂ ਫਿਜ਼ੀਕਲ ਹੈਂਡੀਕੈਪ ਵੈਲਫੇਅਰ ਸੇਵਾ ਸੁਸਾਇਟੀ।
ਪਿਛਲੇ ਕਈ ਸਾਲਾਂ ਤੋਂ ਜਿਹੜੀ ਮੁਹਿੰਮ ਸ਼ੁਰੂ ਤਾਂ ਕੀਤੀ ਹੋਈ ਹੈ, ਉਹਦੇ ਤਹਿਤ ਹੁਣ ਤੱਕ ਇਹ ਹਜ਼ਾਰਾਂ ਹੀ ਬੂਟੇ ਜਿਹੜੇ ਇਹ ਲਗਾ ਚੁੱਕੇ ਨੇ, ਜਿਹੜੀ ਅੱਜ ਆਪਾਂ ਸਾਰਿਆਂ ਨੂੰ ਪਤਾ ਹੈ।
ਬੰਦਾ ਆਪਾਂ ਉਹਨਾਂ ਟੋਇਆਂ ਤੇ ਖੜਾ ਦੇਣਾ ਆ ਤੇ ਇੱਕ ਵਿਸਲ ਦੇ ਨਾਲ ਆਪਾਂ ਨੇ ਉਹ ਸਟਾਰਟ ਕਰ ਦੇਣੀ ਆ ਮੁਹਿੰਮ, ਤੇ ਇੱਕ ਮਿੰਟ ਦੇ ਵਿੱਚ ਜਾਣੀ ਕਿ ਇੱਕ ਬੰਦਾ ਵੀ ਦੋ ਦੋ ਬੂਟੇ ਲਾ ਦਿੰਦਾ ਆ ਇੱਕ ਮਿੰਟ 'ਚ, ਬੜੇ ਆਰਾਮ ਨਾਲ ਈਜ਼ੀ ਲੱਗ ਜਾਂਦਾ ਜੀ।
ਇਸ ਮੁਹਿੰਮ ਨੂੰ ਅੱਗੇ ਵੀ ਜਾਰੀ ਰੱਖਾਂਗੇ। ਇਹ ਜਿਹੜੀ ਕੱਲ੍ਹ ਨੂੰ ਜਿਹੜੀ ਜਗ੍ਹਾ ਹੈਗੀ ਸਾਡੀ, ਇਹ ਪਲੇ ਗਰਾਊਂਡ ਹੈ, ਸ਼ਾਇਦ ਇਸ ਨੂੰ ਦੱਸਣਾ ਵੀ ਮੈਂ।
ਤੀਹ ਤਰੀਕ, ਤੀਹ ਤਰੀਕ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna 'ਚ ਇੱਕ ਮਿੰਟ 'ਚ ਦੋ ਸੌ ਬੂਟੇ ਲਗਾਏ ਜਾਣਗੇ ਤੀਹ ਜੁਲਾਈ ਨੂੰ ਸਮਾਜ ਸੇਵੀ ਸੰਸਥਾਵਾਂ ਵੱਲੋਂ। ਦੱਸ ਦਈਏ ਕਿ Khanna ਸ਼ਹਿਰ ਦੀਆਂ ਪ੍ਰਸਿੱਧ ਸਮਾਜ ਸੇਵੀ ਸੰਸਥਾਵਾਂ ਫਿਜ਼ੀਕਲ ਹੈਂਡੀਕੈਪ ਵੈਲਫੇਅਰ ਸੇਵਾ ਸੁਸਾਇਟੀ ਅਤੇ ਹਰ ਮੈਦਾਨ ਫਤਿਹ ਸੇਵਾ ਦਲ ਵੱਲੋਂ ਅਤੇ Khanna ਸ਼ਹਿਰ ਦੀਆਂ ਸਮੂਹ ਧਾਰਮਿਕ ਸੰਸਥਾਵਾਂ, ਸਮਾਜ ਸੇਵੀ ਸੰਸਥਾਵਾਂ ਅਤੇ Khanna ਪ੍ਰਸ਼ਾਸਨ ਦੇ ਸਹਿਯੋਗ ਨਾਲ Khanna ਸ਼ਹਿਰ ਦੇ ਵਾਤਾਵਰਨ ਨੂੰ ਸਾਫ਼ ਸੁਥਰਾ, ਪ੍ਰਦੂਸ਼ਣ ਮੁਕਤ, ਹਰਾ ਭਰਾ ਗ੍ਰੀਨ ਸਿਟੀ ਬਣਾਉਣ ਲਈ ਇਹ ਮੁਹਿੰਮ ਬਹੁਤ ਵੱਡੇ ਪੱਧਰ ਤੇ ਸ਼ੁਰੂ ਕੀਤੀ ਜਾ ਰਹੀ ਹੈ।
ਸਭ ਤੋਂ ਪਹਿਲਾਂ ਦੱਸਣਾ ਚਾਹੁੰਦਾ ਵੀ ਫਿਜ਼ੀਕਲ ਹੈਂਡੀਕੈਪਡ ਵੈਲਫੇਅਰ ਸੇਵਾ ਸੁਸਾਇਟੀ ਅਤੇ ਹਰ ਮੈਦਾਨ ਫਤਿਹ ਸੇਵਾ ਦਲ ਵੱਲੋਂ ਇੱਕ ਬਹੁਤ ਹੀ ਵੱਡਾ ਉਪਰਾਲਾ ਜਿਹੜਾ ਸ਼ੁਰੂ ਕੀਤਾ ਜਾਣ ਵਾਲਾ ਹੈ, ਉਹ ਹੈ ਵੀ ਇਹਨਾਂ ਨੇ ਤੀਹ ਤਰੀਕ ਨੂੰ ਇੱਕ ਬਹੁਤ ਹੀ ਵੱਡੇ ਪੱਧਰ ਤੇ ਜਿਹੜੇ ਬੂਟੇ ਲਾਉਣ ਦੀ ਪਹਿਲਾਂ ਹੀ ਇਹ ਦੋਨੋਂ ਸੰਸਥਾਵਾਂ ਨੇ ਸਾਡੇ ਖੰਨੇ ਸ਼ਹਿਰ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਜਿਹੜੀ ਮੁਹਿੰਮ ਸ਼ੁਰੂ ਤਾਂ ਕੀਤੀ ਹੋਈ ਹੈ, ਉਹਦੇ ਤਹਿਤ ਹੁਣ ਤੱਕ ਇਹ ਹਜ਼ਾਰਾਂ ਹੀ ਬੂਟੇ ਜਿਹੜੇ ਇਹ ਲਗਾ ਚੁੱਕੇ ਨੇ, ਜਿਹੜੀ ਅੱਜ ਆਪਾਂ ਸਾਰਿਆਂ ਨੂੰ ਪਤਾ ਹੈ ਵੀ ਸਮੇਂ ਦੀ ਜਿਹੜੀ ਮੁੱਖ ਜਿਹੜੀ ਲੋੜ ਹੈ, ਅੱਜ ਬੂਟੇ ਜਿੰਨੇ ਵੱਧ ਤੋਂ ਵੱਧ ਲੱਗਣਗੇ ਤਾਂ ਹੀ ਸਾਡਾ ਜਿਹੜਾ ਵਾਤਾਵਰਨ ਹੈ ਉਹ ਸਾਫ਼ ਸੁਥਰਾ ਹੋਣਾ ਹੈ। ਤੇ ਉਹਨੂੰ ਦੇਖਦੇ ਹੋਏ ਇਹਨਾਂ ਵੱਲੋਂ ਬਹੁਤ ਵੱਡੇ ਪੱਧਰ ਤੇ ਇੱਕ ਤੀਹ ਤਰੀਕ ਨੂੰ ਇੱਕ ਹੋਰ ਬਹੁਤ ਵੱਡੀ ਮੁਹਿੰਮ ਸ਼ੁਰੂ ਕੀਤੀ ਜਾਣ ਵਾਲੀ ਹੈ, ਜਿਹਦੇ ਵਿੱਚ ਇਹਨਾਂ ਨੇ ਤੀਹ ਤਰੀਕ ਨੂੰ ਦੋ ਸੌ ਬੂਟਾ ਇੱਕ ਮਿੰਟ ਦੇ ਵਿੱਚ ਲਗਾ ਕੇ ਇਸ ਮੁਹਿੰਮ ਦਾ ਜਿਹੜਾ ਆਗਾਜ਼ ਕਰਨਾ ਹੈ। ਤੇ ਇਹਨਾਂ ਦੇ ਨਾਲ ਇਸ ਕੰਮ ਲਈ ਜਿਹੜੀਆਂ ਖੰਨੇ ਸ਼ਹਿਰ ਦੀਆਂ ਸਾਰੀਆਂ ਧਾਰਮਿਕ ਸਮਾਜ ਸੇਵੀ ਸੰਸਥਾਵਾਂ ਨੇ, ਉਹ ਸਾਰੀਆਂ ਇਸ ਕੰਮ ਲਈ ਇਹਨਾਂ ਨਾਲ ਜੁੜੀਆਂ ਹੋਈਆਂ ਨੇ। ਇਸ ਇਹ ਜਿਹੜੇ ਬੂਟੇ ਲਾਉਣ ਦੀ ਮੁਹਿੰਮ ਨੂੰ ਇਕਜੁੱਟ ਹੋ ਕੇ Khanna ਨੂੰ ਜਿਹੜਾ ਗ੍ਰੀਨ ਸਿਟੀ ਬਣਾਉਣ ਦਾ ਜਿਹੜਾ ਇਹਨਾਂ ਨੇ ਤਹੀਆ ਚੁੱਕਿਆ ਹੈ, ਵੀ ਇਹ ਉਸ ਮੁਹਿੰਮ ਦੇ ਤਹਿਤ ਜਿਹੜੀ ਉਸ ਦਿਨ ਆਗਾਜ਼ ਹੋਣਾ ਹੈ, ਜਿਸ ਲਈ ਸਾਰਾ ਜਿਹੜਾ ਪ੍ਰਸ਼ਾਸਨ ਵੀ ਹੈ, ਭਾਵੇਂ ਉਹ ਪੁਲਿਸ ਪ੍ਰਸ਼ਾਸਨ ਹੈ, ਭਾਵੇਂ ਸਿਵਲ ਪ੍ਰਸ਼ਾਸਨ ਹੈ, ਉਹ ਉਹਨਾਂ ਦਾ ਵੀ ਸਾਰਾ ਇਸ ਕੰਮ ਦੇ ਵਿੱਚ ਪੂਰਨ ਸਾਰੀਆਂ ਸੰਸਥਾਵਾਂ ਨੂੰ ਸਹਿਯੋਗ ਹੈ। ਤੇ ਮੈਂ ਇੱਕ ਬੇਨਤੀ ਇਹ ਵੀ ਜ਼ਰੂਰ ਕਰੂੰਗਾ ਵੀ ਜਿਹੜੀਆਂ ਇਹ ਜਿਹੜੀਆਂ ਦੋਨੋਂ ਸੰਸਥਾਵਾਂ ਨੇ ਇਹ ਜਿਹੜਾ ਇਹ ਕੰਮ ਸ਼ੁਰੂ ਕੀਤਾ ਹੈ, ਜਿਹਦੇ ਪ੍ਰਧਾਨ ਆਪਣੇ ਹਰ ਮੈਦਾਨ ਫਤਿਹ ਜਿਹੜੀ ਸੇਵਾ ਦਲ ਹੈ ਉਹਦੇ ਪ੍ਰਧਾਨ ਕਸ਼ਮੀਰ ਸਿੰਘ ਜੀ ਨੇ, ਖਾਲਸਾ ਜੀ ਜਿਹੜੇ ਬੈਠੇ ਨਾਲ, ਤੇ ਫਿਜ਼ੀਕਲ ਹੈਂਡੀਕੈਪਟ ਵੈਲਫੇਅਰ ਸੰਸਥਾ ਦੇ ਪ੍ਰਧਾਨ ਗੁਰਜੰਟ ਜੀ ਨੇ, ਵੀ ਇਹਨਾਂ ਦਾ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਇਹ ਬੇਨਤੀ ਕਰੂੰਗਾ ਵੀ ਇਸ ਮੁਹਿੰਮ ਲਈ ਜਿੰਨਾ ਵੀ ਸਹਿਯੋਗ ਕੋਈ ਵੀ ਸ਼ਹਿਰ ਵਾਸੀ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਦੇਵੇ, ਕਿਉਂਕਿ ਅੱਜ ਖੰਨੇ ਨੂੰ ਗ੍ਰੀਨ ਸਿਟੀ ਬਣਾਉਣ ਦੀ ਜਿਹੜੀ ਇਹਨਾਂ ਨੇ ਇਹ ਮੁਹਿੰਮ ਸ਼ੁਰੂ ਕੀਤੀ ਹੈ ਵੀ ਇਹ ਸਫਲ ਹੋਣੀ ਚਾਹੀਦੀ ਹੈ, ਤੇ ਇਹ ਸਫਲ ਕਰਨ ਦੇ ਵਿੱਚ ਸਾਰੀਆਂ ਸੰਸਥਾਵਾਂ ਦਾ ਜਿਹੜਾ ਯੋਗਦਾਨ ਹੈ ਉਹਦੇ ਲਈ ਮੈਂ ਸਾਰੀਆਂ ਸੰਸਥਾਵਾਂ ਦਾ ਵੀ ਧੰਨਵਾਦ ਕਰਦਾ। ਤੇ ਬਾਕੀ ਤੁਹਾਨੂੰ ਪ੍ਰਧਾਨ ਜੀ ਵੀ ਇਹਦੇ ਬਾਰੇ ਦੱਸਣਗੇ।
ਸਰ ਕਮਲ ਜੀ, ਕਮਲ ਜੀ, ਇਹ ਜਿਹੜੇ ਬੂਟੇ ਲੱਗਣੇ ਨੇ Khanna ਏਰੀਆ 'ਚ ਲੱਗਣਗੇ, ਕਿਹੜਾ ਲੋਕੇਸ਼ਨ ਹੈ, ਕਿੱਥੇ ਲਗਾਏ ਜਾਣਗੇ ਜੀ?
ਇਹ ਇਹਨਾਂ ਨੇ ਜਿਹੜਾ ਇਹ ਮੁਹਿੰਮ ਚਲਾਣੀ ਹੈ ਅਪਰੋਕਸੀਮੇਟ ਵੀਹ ਤੋਂ ਪੱਚੀ ਹਜ਼ਾਰ ਜਿਹੜਾ ਬੂਟਾ ਇਹ ਲਾਉਣ ਦੀ ਜਿਹੜੀ ਇਹ ਜਿਹੜਾ ਹੁਣ ਇੱਕ ਵਾਰ ਇਹ ਪ੍ਰੋਗਰਾਮ ਸ਼ੁਰੂ ਕੀਤਾ ਜਾਣ ਵਾਲਾ ਹੈ, ਇਹਦੇ ਵਿੱਚ Khanna ਤੇ ਨਾਲ ਆਲੇ ਦੁਆਲੇ ਦੇ ਪਿੰਡਾਂ ਨੂੰ ਵੀ ਇਹਨਾਂ ਨੇ ਕੁਝ ਪਿੰਡ ਵੀ ਚੂਜ਼ ਕੀਤੇ ਹੋਏ ਨੇ ਜਿਨ੍ਹਾਂ ਦੇ ਵਿੱਚ ਇਹ ਬੂਟੇ ਲਾਏ ਜਾਣੇ ਨੇ।
ਟਾਈਮ ਕਿੰਨੇ ਵਜੇ ਦਾ ਜੀ ਲਗਾਉਣ ਦਾ ਬੂਟੇ?
ਇਹ ਅਪਰੋਕਸੀਮੇਟ ਇਹ ਜ਼ਿਆਦਾ ਤੁਹਾਨੂੰ ਹੁਣ ਪ੍ਰਧਾਨ ਜੀ ਇਹਦੇ ਬਾਰੇ ਵੀ ਦੱਸਣਗੇ, ਹੁਣ ਕੁਝ ਇੱਧਰ ਪੁੱਛੋ।
ਹਾਂਜੀ ਸਰ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਗਿਆਰਾਂ ਵਜੇ ਦਾ ਅਸੀਂ ਸਨੀ ਟਾਈਮ ਰੱਖਿਆ ਆ, ਗਿਆਰਾਂ ਸਾਢੇ ਗਿਆਰਾਂ ਦੇ ਵਿਚਕਾਰ ਜੀ ਇਹ ਬੂਟਾ ਲੱਗਣ ਜਾ ਰਿਹਾ ਆ ਇੱਕ ਮਿੰਟ ਵਿੱਚ ਦੋ ਸੌ। ਤੇ ਸਾਡੇ ਵਲੰਟੀਅਰਸ ਨੇ ਸਭ ਤੋਂ ਪਹਿਲਾਂ ਉੱਥੇ ਟੋਏ ਪੱਟ ਲੈਣੇ ਨੇ ਤੇ ਦੋ ਸੌ ਬੰਦਾ ਆਪਾਂ ਉਹਨਾਂ ਟੋਇਆਂ ਤੇ ਖੜਾ ਦੇਣਾ ਆ ਤੇ ਇੱਕ ਵਿਸਲ ਦੇ ਨਾਲ ਆਪਾਂ ਨੇ ਉਹ ਸਟਾਰਟ ਕਰ ਦੇਣੀ ਆ ਮੁਹਿੰਮ। ਤੇ ਇੱਕ ਮਿੰਟ ਦੇ ਵਿੱਚ ਜਾਣੀ ਕਿ ਇੱਕ ਬੰਦਾ ਵੀ ਦੋ ਦੋ ਬੂਟੇ ਲਾ ਦਿੰਦਾ ਆ ਇੱਕ ਮਿੰਟ 'ਚ, ਬੜੇ ਆਰਾਮ ਨਾਲ ਈਜ਼ੀ ਲੱਗ ਜਾਂਦੇ ਨੇ ਜੇ ਟੋਆ ਪੱਟਿਆ ਹੋਵੇ। ਤੇ ਦੋ ਸੌ ਬੰਦਾ ਆਪਾਂ ਉੱਥੇ ਪਲਾਂਟ ਕਰਕੇ ਉਹ ਜਿਹੜਾ ਬੂਟਾ ਹੈ ਜੀ ਉਹ ਇੱਕ ਮਿੰਟ ਵਿੱਚ ਦੋ ਸੌ ਲਗਾ ਕੇ ਆਪਾਂ ਨੇ ਆਪਣੇ ਸ਼ਹਿਰ ਨੂੰ ਗ੍ਰੀਨ ਬਣਾਉਣ ਦੇ ਲਈ ਇੱਕ ਜਿਹੜੀ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ ਤੇ ਉਹਦਾ ਆਗਾਜ਼ ਹੋ ਜਾਏਗਾ ਤੇ ਨਿਰੰਤਰ ਅੱਗੇ ਬੂਟਿਆਂ ਦਾ ਕੰਮ ਫਿਰ ਚੱਲਦਾ ਰਹੇਗਾ।
ਸਰ।
ਇਸ ਵਾਰ ਅਸੀਂ ਬੂਟੇ ਲਗਾਉਣ ਦਾ ਕੰਮ ਕਰ ਰਹੇ ਹਾਂ, ਜਿਹਦੇ ਵਿੱਚ ਖੰਨੇ ਸ਼ਹਿਰ ਦੇ ਸਾਰੇ ਵਾਸੀਆਂ ਨੂੰ ਬੇਨਤੀ ਆ ਵੀ ਤੀਹ ਤਰੀਕ ਨੂੰ ਗਿਆਰਾਂ ਵਜੇ ਉੱਥੇ ਪਹੁੰਚ ਕੇ ਆਪਣੇ ਹੱਥਾਂ ਨਾਲ ਇੱਕ ਇੱਕ ਬੂਟਾ ਜ਼ਰੂਰ ਲਾਉਣ ਤੇ ਇਹਦੇ ਨਾਲ ਦੋ ਇੱਕ ਮਿੰਟ ਦੇ ਵਿੱਚ ਦੋ ਸੌ ਬੂਟਾ ਲਗਾਇਆ ਜਾਊਗਾ।
ਉਸੀ ਮੁਹਿੰਮ ਤਹਿਤ ਕੱਲ੍ਹ ਨੂੰ ਜਿਹੜੇ ਇਹ ਜਿਹੜੇ ਜੋ ਸੰਸਥਾਵਾਂ ਦੇ ਅਸੀਂ ਬੈਨਰ ਥੱਲੇ ਹਰ ਮੈਦਾਨ ਫਤਿਹ ਤੇ ਹੈਂਡੀਕੈਪ ਸੰਸਥਾ ਪੰਜਾਬ ਦੇ ਸਾਡੇ ਗੁਰਜੰਟ ਸਿੰਘ ਜੀ, ਇੱਧਰ ਕਸ਼ਮੀਰਾ ਸਿੰਘ ਜੀ, ਤੁਹਾਨੂੰ ਪਹਿਲਾਂ ਸਾਰੀ ਗੱਲਬਾਤ ਵਿਸਤਾਰ ਵੀ ਦੱਸਤੀ। ਤਾਂ ਇਸ ਮੁਹਿੰਮ ਦੇ ਵਿੱਚ ਅਸੀਂ ਪਹਿਲਾਂ ਵੀ ਤੁਹਾਨੂੰ ਪਤਾ ਹੀ ਕੰਮ ਚੱਲ ਰਿਹਾ ਹੈ, ਅਸੀਂ ਇਸ ਮੁਹਿੰਮ ਨੂੰ ਅੱਗੇ ਵੀ ਜਾਰੀ ਰੱਖਾਂਗੇ। ਇਹ ਜਿਹੜੀ ਕੱਲ੍ਹ ਨੂੰ ਜਿਹੜੀ ਜਗ੍ਹਾ ਹੈਗੀ ਸਾਡੀ, ਇਹ ਪਲੇ ਗਰਾਊਂਡ ਹੈ, ਸ਼ਾਇਦ ਇਸ ਨੂੰ ਦੱਸਣਾ ਵੀ ਮੈਂ ਠੀਕ ਸਮਝੂੰਗਾ।
ਤੀਹ ਤਰੀਕ, ਤੀਹ
ਇਸ ਪਲੇ ਗਰਾਊਂਡ ਬਾਰੇ ਘੱਟ ਲੋਕਾਂ ਨੂੰ ਪਤਾ। ਇਹ ਜਿਹੜਾ ਖੇਡ ਮੈਦਾਨ ਹੈ, ਇਹ ਅਟਵਾਲ ਜਿਹੜਾ ਪੈਲਸ ਹੈ ਭੱਟੀਆਂ, ਉਹਦੇ ਬਿਲਕੁਲ ਨਾਲ ਹੈ, ਬਹੁਤ ਵਧੀਆ ਗਰਾਊਂਡ ਹੈ। ਉੱਥੇ ਪ੍ਰੋਗਰਾਮ ਤਕਰੀਬਨ ਹੁੰਦੇ ਨੇ, ਪਰ ਸ਼ਹਿਰ ਦੀ ਜਿਹੜੀ ਇਹਦੇ ਚੋਂ ਨੌਲੇਜ ਘੱਟ ਹੈ।
ਤਾਂ ਇਹ ਜਿਹੜਾ ਜੇ ਸਾਰੇ ਲੋਕ ਉੱਤੇ ਪਹੁੰਚਣ, ਬੂਟਾ ਦੋ ਸੌ ਤਾਂ ਲੱਗਣਾ ਹੀ ਲੱਗਣਾ ਹੈ। ਇਸ ਤੋਂ ਬਾਅਦ ਵੀ ਅਸੀਂ ਇਹ ਕੋਸ਼ਿਸ਼ ਕਰੀਏ ਵੀ ਮੈਂ ਤਾਂ ਇਹ ਵੀ ਵਾਰ-ਵਾਰ ਕਹਿੰਦਾ, ਜਿਹੜੀ ਦੁਕਾਨਦਾਰ ਨੇ ਜਿਹੜਾ ਏਸੀ ਖਰੀਦਦਾ ਚਾਲੀ ਹਜ਼ਾਰ ਦਾ, ਪੰਜਾਹ ਹਜ਼ਾਰ ਦਾ, ਮੈਂ ਤਾਂ ਦੁਕਾਨਦਾਰਾਂ ਨੂੰ ਵੀ ਅਪੀਲ ਕਰੂੰਗਾ, ਜਿਹੜੇ ਏਸੀ ਖਰੀਦਦਾ ਉਹਨੂੰ ਇੱਕ ਬੂਟਾ ਲਾ ਕੇ ਦਿਓ ਬਈ, ਜਿਹੜਾ ਤੇਰਾ ਏਸੀ ਦਾ ਪਾਣੀ ਗਿਰਦਾ ਹੈ, ਉਹ ਬੂਟੇ 'ਚ ਪਾ। ਜੇ ਤੁਹਾਡੇ ਗਲੀ ਮੁਹੱਲੇ ਦੇ ਵਿੱਚ ਇੱਕ ਜਗ੍ਹਾ ਹੈ, ਬਣਦੀ ਹੈ, ਲਾਜ਼ਮੀ ਬੂਟਾ ਲਾਉਣਾ ਚਾਹੀਦਾ ਹੈ। ਸਾਨੂੰ ਆਕਸੀਜਨ ਮਿਲੂਗੀ। ਆਉਣ ਵਾਲਾ ਸਮਾਂ ਬਹੁਤ ਨੁਕਸਾਨਦਾਇਕ ਹੈ ਵਾਤਾਵਰਨ ਵੱਲੋਂ, ਜਿਹੜਾ ਅਸੀਂ ਲੋਕ ਧਿਆਨ ਨਹੀਂ ਕਰੇ ਇਸ ਪਾਸੇ। ਤਾਂ ਮੈਂ ਸਾਰੇ ਸੰਸਥਾਵਾਂ ਨੂੰ, ਅਸੀਂ ਸਾਡੀ ਸੰਸਥਾਵਾਂ ਵਿੱਚ ਸਾਰੇ ਖੰਨੇ ਦੇ, ਠੀਕ ਹੈ, ਇਸ ਬੈਨਰ ਥੱਲੇ ਅਸੀਂ ਕਰ ਰਹੇ ਹਾਂ। ਸਾਨੂੰ ਨਗਰ ਕੌਂਸਲ ਦਾ ਵੀ ਸਾਥ ਹੈ, ਈਓ ਸਾਹਿਬ ਦਾ ਸ- ਸ- ਸਾਥ ਹੈ, ਪਾਣੀ ਦਾ ਪ੍ਰਬੰਧ ਉਹ ਕਰਨਗੇ, ਅਸੀਂ ਅੱਗੇ ਵਾਸਤੇ ਬੂਟੇ 'ਚ ਪਾਣੀ ਪਾਉਂਦੇ। ਤਾਂ ਮੈਂ ਫਿਰ ਅਪੀਲ ਕਰਦਾ, ਕੱਲ੍ਹ ਨੂੰ ਗਿਆਰਾਂ ਵਜੇ।
ਤੀਹ ਤਰੀਕ ਨੂੰ।